ਹਾਂ ਭਈਆ ਜਿਸਦਾ ਸੁਖਣਾ ਸੀਗਾ ਕਿ ਹਸਪਤਾਲ ਫੁੱਲਣਾਂ ਕੈਂਸਰ ਦੀ ਨਾਮਰਾਹ ਬਿਮਾਰੀ ਨੂੰ ਰੋਕਿਆ ਜਾਵੇ ਅੱਜ ਜਨਮ ਦਿਨ ਤੇ ਪਰਿਵਾਰ ਨੇ ਇੱਕ ਉਪਰਾਲਾ ਕੀਤਾ ਕੈਂਸਰ ਕੈਂਪ ਲਗਾਇਆ ਗਿਆ ਉਹ ਰੋਕਣ ਲਈ ਤੇ ਦੂਜੇ ਪੱਧਰ ਤੇ ਵੀ ਬਿਲਕੁਲ ਕੋਈ ਕਿਸੇ ਦੇਖਿਆ ਹੋਣਾ ਜਦੋਂ ਉਹਦੀ ਅੰਤਮ ਅਰਦਾਸ ਹੋਈ ਸੀਗੀ ਲਾਸਟ ਟਾਈਮ ਤੇ ਤਾਂ ਸ਼ੁਦੀ ਮਾਂ ਵੱਲੋਂ ਜਿੱਥੇ ਉਹਦੀ ਅੰਤਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾ ਕੁੰਮਾਰ ਸਕਸ਼ਨ ਦੀ ਕੀਤੀ ਗਈ ਸੀ ਤੇ ਨਾਲ ਇਹ ਵੀ ਸੰਗਤ ਨੂੰ ਬੇਨਤੀ ਕਰੇ ਸੀ ਸ਼ੁਕਤੀ ਮਾਤਾ ਵੱਲੋਂ ਕਿ ਵਾਤਾਵਰਨ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ ਅਸੀਂ ਆਪਣੀਆਂ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ ਤੁਸੀਂ ਦੇਖ ਰਹੇ 47 48 ਦੀ ਕਿਤਾਬ ਮੰਨ ਜਾ ਰਿਹਾ ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਤਾਂ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਬੀਅਲ ਸਿੰਘ ਫਰਸਟ ਅਫਸਰ ਨੇ ਜਿਹੜੇ ਇਹਦੇ ਨਾਲ ਖੜੇ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਦਾ ਜਨਮ ਦਿਨ ਹੈ ਜਨਮ ਤੋਂ ਇਲਾਵਾ ਵੀ ਬੂਟਿਆਂ ਦੀ ਸੇਵਾ ਹੈ ਜਿਹੜੀ ਉਹ ਕਰਦੇ ਰਹਿੰਦੇ ਨੇ ਪ੍ਰਮਾਤਮਾ ਇਹਨਾਂ ਨੂੰ ਤਾਂ ਸਤਿਕਾਰ ਦਿੱਤੀ ਗਈ ਤਾਂ ਬੜਾ ਵੱਡਾ ਯੋਗਦਾਨ ਹੈ ਇਸ ਦਾ ਤਾਂ ਅੱਜ ਵੀ ਦੇਖੋ ਜਿਹੜਾ ਆਪਾਂ ਬੂਟਿਆਂ ਦਾ ਜਿਹੜਾ ਵਰਤਣਾ ਹੈ ਇਹਨਾਂ ਦੇ ਉਦਮ ਤੋਂ ਲੈ ਕੇ ਕੀ ਕਹਾਂਗੇ ਜਿਹੜਾ ਕਮ ਆਮ ਸਮਾਜ ਸੇਵੀ ਕਰ ਰਿਹਾ ਲੱਗਦਾ ਨਹੀਂ ਸਰਕਾਰਾਂ ਨੂੰ ਕਰਨੀ ਚਾਹੀਦੀ ਜਿਵੇਂ ਮਾਲਵਾ ਬੈਲਟ ਦੇ ਵਿੱਚ ਕੈਂਸਰ ਲਗਾਦਾ ਬਦਰਿਆ ਹੋਰ ਬੁਵਾੜਾ ਪਾਰਟੀਆਂ ਕੋਲੇ ਤਾਂ ਜੀ ਇੱਕ ਦੂਜੇ ਤੇ ਚਿੱਕੜ ਸਿੱਕਣ ਤੋਂ ਇਲਾਵਾ ਇੱਕ ਦੂਜੇ ਦਾ ਟਰੈਕਟਰ ਸੈਸਨੇਸ਼ਨ ਕਰਨ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾਰਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਡਾ ਜਿਹੜਾ ਵਾਟਰ ਲੈਵਲ ਹੈ ਅੱਧਾ ਪੰਜਾਬ ਸਾਡਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ ਹੈ ਓਦੋਂ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਤੱਕ ਸਾਡਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਪੰਜਾਬ ਦਾ ਹੋ ਜਾਣਾ ਹੈ ਜੇ ਅਸੀਂ ਨਾ ਸੁਧਰੇ ਤਾਂ ਸਾਨੂੰ ਛੋਟੇ ਛੋਟੇ ਇਹਨੇ ਖੇਤਾਂ ਦੇ ਵਿੱਚ ਝੀਲਾਂ ਛੋਟੇ ਛੋਟੇ ਤਲਾਬ ਬਣਾਉਣੇ ਪੈਣਗੇ بارش ਦੇ ਪਾਣੀ ਦੀ ਸੰਭਾਲ ਕਰਨੀ ਪਊਗੀ ਇਹਦੇ ਉਦੋਂ ਵੱਜੋਂ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਨੂੰ ਸ਼ੁਰੂ ਕਰ ਸਕੇ ਆ ਇੱਕ ਛੋਟੀ ਝੀਲ ਖੇਤ ਵੀ ਬਣਾਈ ਹੈ ਔਰ ਆਰਗੈਨਿਕ ਵਾਲੇ ਪਾਸੇ ਵੀ ਦੋ ਚਾਰ ਕਿੱਲੇ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਪ੍ਰਮਾਤਮਾ ਉਦਮ ਦੇਵੇ ਤਾ ਆਪਾਂ ਹੋਰ ਲੋਕਾਂ ਦੇ ਲਈ ਵੀ ਰੋਡ ਮਾਡਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵੀ ਇਸ ਰਸਤੇ ਤੁਰਨ ਬਿਨਾ ਰੇ ਸਪਰੇਅ ਤੋਂ ਜਿਹੜੀ ਆਰਗਨਿਕਤਾ ਦੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਸੀ ਕੀ ਖਾਣੇ ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ ਤੁਹਾਨੂੰ ਮੈਂ ਦੱਸਿਆ ਵੀ ਜਮ ਬੱਜੂ ਵਾਲੀ ਦੀ ਇੱਕ ਲੜਕੀ ਆਈ ਹੈ ਕੁੱਕੜੇ ਖਾਣ ਕਰਕੇ ਉਹਦੀ ਜਿਹੜੀ ਉਹਨੂੰ ਕੈਂਸਰ ਪਲੱਸ ਆ ਗਿਆ ਤਾਂ ਸਾਨੂੰ ਇਹ ਵੀ ਦੇਖਣਾ ਪਊ ਅਸੀਂ ਕੀ ਖਾਣਾ ਹੈ ਕੀ ਪੀਣਾ ਹੈ ਇਹ ਇਹਦੀ ਚੁਆਇਸ ਕਰਨੀ ਇਹਨੂੰ ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਜੋਣੀ ਪਈ ਹੈ ਜਿੰਨਾ ਕਿ ਬਿਮਾਰੀ ਤੋਂ ਬਚਣ ਲਈ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਜੋ ਉਸ ਤੋਂ ਵੀ ਜ਼ਿਆਦਾ ਕੰਮ ਕਰਦੀ ਹੈ ਕਿਵੇਂ ਦੇਖਦੇ ਹੋ ਪੰਜਾਬੀਆਂ ਦੀ ਕਰਦਾਰ ਤੁਸੀਂ ਬੜੀ ਕੀਤੀ ਜਾਂਦੀ ਹੈ ਪਹਿਲਾਂ ਸਿੱਧੂ ਤੇ بڑا ਇਲਜ਼ਾਮ ਲਗਾਏ ਗਏ ਸੀ ਅੱਤਵਾਦੀ ਹੋਰ ਹੁਣ ਪੰਜਾਬੀਆਂ ਨੂੰ ਤੰਗਣਾ ਰਣਾ ਦਾ ਬਿਆਨ ਆਇਆ ਇਹ ਪੱਖਵਾਦੀ ਨੇ ਅੱਤਵਾਦੀ ਹੈ ਕਿਵੇਂ ਦੇਖਦੇ ਹੋ ਇਹ ਜੋ ਬਿਆਨਬਾਜ਼ੀ ਨੂੰ ਸਿੱਖੀ ਤੋਂ ਟਾਰਕ ਕਿਵੇਂ ਕਿਵੇਂ ਵੇਖਦਾ ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਆਂ ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਆ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਖਿਰ ਤੋਂ ਦੁਆਰਾ ਗੋਲਡੀ ਬਰਾੜ ਦੇ ਦੁਆਰਾ ਉਹਨੂੰ ਮੇਰਾ ਕੰਟਰੀ ਕੀਤਾ ਗਿਆ ਉਸ ਗੱਲ ਦੇ ਉੱਤੋਂ ਕਿ ਜਵਾਬ ਦਿੱਤਾ ਗਿਆ ਮੈਨੂੰ ਤਾਂ ਉਹ ਵੀ ਸਾਰੀਆਂ ਇਹ ਗੱਲਾਂ ਝਲਕਦੀਆਂ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨਾਂ ਨੇ ਸਾਹਦੇ ਤਾਂ ਮੱਥੇ ਤੇ ਲਿਖਤਾ 바ਗੀ ਬੇਸ਼ੱਕ ਸਾਡਾ ਕਰਦਾਰ ਦੇਸ਼ ਪ੍ਰਤੀ ਰਿਹਾ ਉਹ ਵੀ ਮੈਂ ਸਾਹਕਾ ਫੌਜੀ ਰਿਹਾ ਹੁਮਾ ਉਹ ਗੱਲਾਂ ਦਾ ਨਜ਼ਰੰਦਾਜ਼ੀ ਕਰਤੀਆਂ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਛਾ ਹੈ ਜਮ ਜਮ ਕੇ ਕਰੋ ਸਾਨੂੰ ਕੋਈ ਤੁਹਾਡੀ ਪੱਤਰਕਾਰ ਤੋਂ ਪ੍ਰੋਬਲਮ ਨਹੀਂ ਪਰੰਤੂ ਜਦੋਂ ਤੁਸੀਂ ਪੇੜ ਚਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ ਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਕਿ ਉਹ ਰਿਪੋਰਟਾਂ ਹੀ ਕੱਲੀ ਮੇਰੀ ਸਿੱਧੂ ਪਰਿਵਾਰਤੀ ਬਣਾ ਰਹੇ ਨੇ ਮੂਸੇਆ ਦਾ ਫੈਕਟਰ ਖਤਮ ਹੋ ਗਿਆ ਜੀ ਮੂਸੇਆ ਦਾ ਫੈਕਟਰ ਫਲਾਣਾ ਹੋ ਗਿਆ ਆ ਬਿਨਾਂ ਫੈਕਟਰ ਤੋਂ ਲੋਕ ਖੜੇ ਨੇ ਸਵੇਰ ਦਾ ਠੀਕ ਹੈ ਹਜ਼ਾਰਾਂ ਕੇ ਇੱਕ ਸ਼ਾਮ ਤੱਕ ਘਰੇ ਆਊਗਾ ਉਹ ਬਿਨ ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ ਹੈ ਕਿ بڑے ਲੋਕਾਂ ਦੇ ਜਾਂ ਬੜੇ-ਬੜੇ ਬੱਡੇ-ਵੱਡੇ ਲੀਡਰ ਹੋਏ ਨੇ ਦੋ-ਦੋ ਤਿੰਨ-ਤਿੰਨ ਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ ਦੱਸੋ ਸਿੱਧੂ ਮੂਸੇ ਵਾਲੇ ਦਾ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰਨੇਗਾ ਇਸ ਕੰਮ ਦੇ ਵਿੱਚ ਸਾਰਿਆਂ ਨੂੰ ਨਹੀਂ ਕਹਿੰਦਾ ਮਾਫ਼ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਆਪ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀਏ ਵੀ ਦੇਖੋ ਅਸੀਂ ਤਾਂ ਹਾਸ਼ੀਰ ਦੇ ਉੱਤੇ ਪਹਿਲੇ ਪਹੁੰਚੇ ਹੋਏ ਹਾਂ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ ਠੀਕ ਹੈ ਇੱਕ ਨੂੰ ਤੁਸੀਂ ਮਾਰ ਦਿੱਤਾ ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਨੂੰ ਜਵਾਬ ਨੂੰ ਪਾਲਾਂਗੇ ਕਿਵੇਂ ਤਾਂ ਇਹ ਪੂਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਇਹ ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ ਹਾਂ ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ ਵੀ ਇੱਕ ਥੱਪੜ ਵੱਜਿਆ ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਦੀ ਮਹਾਲੀ ਕਿਸੇ ਨੇ ਕਿਹਾ ਦਾ ਜ਼ਿਕਰ ਆਇਆ ਇਹਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ ਕੋਈ ਕਤਲ ਦੀ ਤਾਂ ਕੋਈ ਸਜੇ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਰੀ ਨਹੀਂ ਹੈਗਾ ਕਤਲ ਕਰਨ ਦਾ ਤਾਂ ਕੋਈ ਗੋਲੀ ਨਾਲ ਕਰੇ ਕੋਈ ਤਲਵਾਰ ਨਾਲ ਵੱਢ ਕੇ ਕਰੇ ਪਲਾਇਡ ਆੜ ਦੀ ਹਾਲਤ ਕਿੱਥੇ ਪਹੁੰਚ ਗਈ ਸਜੇ ਪੰਜਾਬ ਕਦੇ ਤੁਸੀਂ ਕਿ 3-4 ਸਾਲ ਤਾਂ ਮੈਂ ਲਗਾਤਾਰ ਪੁੱਤ ਦੇ ਮਰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਇਨਵੋਲ ਮੈਂ ਇਸ ਗੱਲ ਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ 'ਚ ਕਦੇ ਸਜ਼ਾ ਹੋਈ ਦੇਖੀ ਹੈ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲੋ ਤਾਂ ਇਹਦਾ ਮਤਲਬ ਕਤਲ ਦੀ ਫਰੋਤੀਆਂ ਦੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਈ ਗਨਾਹ ਹੀ ਨਹੀਂ ਹੈ ਜਿਸੇ ਕਰਕੇ ਲੋਕ ਪੈਸਾ ਕਮਾ ਰਹੇ ਖੁਦ ਉਸ ਸਾਡੇ ਅਕਾਲ ਪੁਰਖ ਵੱਲੋਂ ਕੀ ਅੱਜ ਅਪੀਲ ਕਰਨ ਦਾ ਜਾਨੇ ਹੋਗੇ ਸਿੱਧੂ ਦੇ ਪ੍ਰਸ਼ਾਸਨ ਕੰਨੀ ਇਹ ਹੀ ਅਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ ਅਸੀਂ ਛੋਟੇ ਲੈਵਲ ਤੋਂ ਸਹੀ ਹੈ ਆਪਣੇ ਪਰਿਵਾਰ ਲੈਵਲ ਤੋਂ ਸਹੀ ਅਸੀਂ ਵਾਤਾਵਰਨ ਨੂੰ ਪਾਣੀ ਨੂੰ ਤੇ ਜਿਹੜਾ ਹੈ ਕੈਂਸਰ ਦੀ ਅਵੇਅਰਨੈਸ ਨੂੰ ਪਲਾਉਣ ਦੀ ਕੋਸ਼ਿਸ਼ ਕਰੀਏ ਕੈਂਸਰ ਕੋਈ ਬਿਮਾਰੀ ਨਹੀਂ ਹੈ ਇਹਦਾ ਕੇਵਲ ਤੇ ਕੇਵਲ ਪਰਹੇਜ ਹੈ ਖਾਣ ਪੀਣ ਦਾ ਪਰਹੇਜ ਹੈ ਇੱਕ ਜ਼ਿੰਦਗੀ ਨੂੰ ਡਿਸਪਲਨ ਦੇ ਵਿੱਚ ਰਹਿ ਕੇ ਜਿਉਣ ਦੀ ਕਲਾ ਆਪ ਵੀ ਸਿੱਖੀਏ ਤੇ ਆਪਣੇ ਛੋਟੇ ਵੱਡਿਆਂ ਨੂੰ ਹੋਰ ਵੀ ਠੀਕ ਸੁਣ ਦੋਸਤੋ ਤੁਸੀਂ ਦੇਖਿਆ ਹੋਣਾ ਜਦੋਂ ਉਹਦੀ ਅੰਤਮ ਅਰਦਾਸ ਹੋਈ ਸੀਗੀ ਲਾਸਟ ਟਾਈਮ ਤੇ ਤਸ਼ਦੀ ਮਾਂ ਵੱਲੋਂ ਕਿਥੇ ਉਹਦੀ ਅੰਤਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾਕੰਗਾਲ ਬਖਸ਼ਣ ਦੀ ਕੀਤੀ ਗਈ ਸੀ ਤੇ ਨਾਲ ਇਹ ਵੀ ਸੰਗਤ ਨੂੰ ਬੇਨਤੀ ਕਰੀ ਸੀ ਤਸ਼ਦੀ ਮਾਤਾ ਜੀ ਬੰਦੋ ਕਿ ਵਾਤਾਵਰਨ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ ਅਸੀਂ ਆਪਣੀ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ ਤੁਸੀਂ ਦੇਖ ਰਹੇ 47 48 ਦੀ ਕਿਤਾਬਨ ਜਾ ਰਿਹਾ ਹੈ ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਤਾਂ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਦੀਾਲ ਸਿੰਘ ਫਰਸਟ ਅਫਸਰ ਨੇ ਜਿਹੜੇ ਇਹਨਾਂ ਨਾਲ ਖੜੇ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਦਾ ਜਨਮ ਦਿਨ ਹੈ ਜਨਮ ਤੋਂ ਇਲਾਵਾ ਵੀ ਬੂਟਿਆਂ ਦੀ ਸੇਵਾ ਹੈ ਜਿਹੜੀ ਉਹ ਕਰਦੇ ਰਹਿੰਦੇ ਨੇ ਪਰਮਾਤਮਾ ਇਹਨਾਂ ਨੂੰ ਤਾਂ ਮਿਲ ਗਈ ਤਾਂ ਬੜਾ ਵੱਡਾ ਯੋਗਦਾਨ ਹੈ ਤਾਂ ਅੱਜ ਵੀ ਦੇਖੋ ਜਿਹੜਾ ਆਪਾਂ ਬੂਟਿਆਂ ਦਾ ਜਿਹੜਾ ਵਰਤਣਾ ਦਾ ਇਹਨਾਂ ਦੇ ਕੀ ਕਹਾਂਗੇ ਜਿਹੜਾ ਕਮਾਮ ਸਮਾਜ ਸੇਵੀ ਕਰ ਰਿਹਾ ਲੱਗਦਾ ਨਹੀਂ ਸਰਕਾਰਾਂ ਨੂੰ ਪਰਹਣ ਚਾਹੀਦੇ ਜਿਵੇਂ ਮਾਲਵਾ ਬੈਰਟ ਦੇ ਵਿੱਚ ਕੈਂਸਰ ਲੱਗਦਾ ਬਜ਼ ਰਿਹਾ ਹੋਰ ਬੁਵਾ ਦਾਰਾ ਪੁਲੇਤਾ ਜੀ ਦੂਜੇ ਤੇ ਛਿੱਕੜ ਸਿੱਕਣ ਤੋਂ ਇਲਾਵਾ ਇੱਕ ਦੂਜੇ ਦਾ ਕਰੈਕਟਰ ਅਸੈਸਮੇਨ ਕਰਨ ਤੋਂ ਇਲਾਵਾ ਹੋਰ ਕੀ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾਰਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਡਾ ਜਿਹੜਾ ਵਾਟਰ ਲੈਵਲ ਹੈ ਅੱਧਾ ਪੰਜਾਬ ਸਾਡਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ ਗੁੱਲ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਤੱਕ ਸਾਡਾ ਅਪਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਪੰਜਾਬ ਦਾ ਹੋ ਜਾਣਾ ਜੇ ਅਸੀਂ ਨਾ ਸਵੇ ਤਾਂ ਸਾਨੂੰ ਛੋਟੇ ਛੋਟੇ ਜਿਹੜੇ ਖੇਤਾਂ ਦੇ ਵਿੱਚ ਝੀਲਾਂ ਛੋਟੇ ਛੋਟੇ ਤਲਾਬ ਬਣਾਉਣੇ ਪੈਣਗੇ بارش ਦੇ ਪਾਣੀ ਦੀ ਸੰਭਾਲ ਕਰਨੀ ਪਊਗੀ ਇਹਦੇ ਉਦੋਂ ਵੱਜੋ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਨੂੰ ਸ਼ੁਰੂ ਕਰ ਦਿੱਤੇ ਇੱਕ ਛੋਟੀ ਝੀਲ ਖੇਤਵੀਂ ਬਣਾਈ ਹੈ ਔਰ ਆਰਗੈਨਿਕ ਵਾਲੇ ਪਾਸੇ ਵੀ ਦੋ ਚਾਰ ਕਿੱਲੇ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਪ੍ਰਮਾਤਮਾ ਉਦਮ ਦੇਵੇ ਤਾਂ ਆਪਾਂ ਹੋਰ ਲੋਕਾਂ ਦੇ ਲਈ ਵੀ ਹੋਰ ਮਾਡਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵੀ ਇਸ ਰਸਤੇ ਤੁਰਨ ਬਿਨਾਂ ਰੇ ਸਪਰੇ ਤੋਂ ਜਿਹੜੀ ਆਰਗਨਿਕਤਾ ਦੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਸੀ ਕੀ ਖਾਣੇ ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ ਤੁਹਾਨੂੰ ਮੈਂ ਦੱਸਿਆ ਵੀ ਜਮ ਵਜੂਆਣੀ ਦੀ ਇੱਕ ਲੜਕੀ ਆਈ ਹੈ ਕੁਕਰੇ ਖਾਣ ਕਰਕੇ ਉਹਦੀ ਜਿਹੜੀ ਉਹਨੂੰ ਕੈਂਸਰ ਪਲੱਸ ਆ ਗਿਆ ਤਾਂ ਸਾਨੂੰ ਇਹ ਵੀ ਦੇਖਣਾ ਪਊ ਅਸੀਂ ਕੀ ਖਾਣਾ ਹੈ ਕੀ ਪੀਣਾ ਹੈ ਇਹ ਜਿਹੜੀ ਜਿਹੜੀ ਚੁਆਇਸ ਕਰਨੀ ਇਹਨੂੰ ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਲਈ ਜ਼ਰੂਰੀ ਹੈ ਜਿੰਨਾ ਕਿ ਬਿਮਾਰੀ ਤੋਂ ਬਚਵਲੀ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਉਸ ਤੋਂ ਵੀ ਜ਼ਿਆਦਾ ਕੰਮ ਕਰਦੀ ਹੈ ਕਿ ਕਿਵੇਂ ਦੇਖਦੇ ਹੋ ਪੰਜਾਬੀਆਂ ਦੀ ਕਰਦਾਰ ਤੁਸੀਂ ਬੜੀ ਕੀਤੀ ਜਾਂਦੇ ਪਹਿਲਾਂ ਸਿੱਧੂ ਤੇ بڑا ਇਲਜਾਮ ਲਗਾਏ ਗਏ ਸੀ ਅੱਤਵਾਦੀ ਹੋਰ ਹੁਣ ਪੰਜਾਬੀਆਂ ਨੂੰ ਤੰਗਣਾ ਰਣਾ ਦਾ ਬਿਆਨ ਆਇਆ ਇਹ ਪੱਖਵਾਦੀ ਨੇ ਅੱਤਵਾਦੀ ਕਿਵੇਂ ਦੇਖਦੇ ਹੋ ਇਹ ਜੋ ਬਿਆਨਬਾਜ਼ੀ ਨੂੰ ਸਿੱਖਾਂ ਨੂੰ ਟਾਰਗੇਟ ਵਿੱਚ ਕਿਵੇਂ ਵੇਖਦਾ ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਆਂ ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਆ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਫੇਰ ਤੋਂ ਦੁਆਰਾ ਗੋਲ ਦੀ ਬਰਾੜ ਦੇ ਦੁਆਰਾ ਉਹਨੂੰ ਮੇਰਾ ਕੰਪਰੀ ਕਿਹਾ ਗਿਆ ਉਸ ਗੱਲ ਦੇ ਉੱਤੋਂ ਕਿ ਜਵਾਬ ਦਿੱਤਾ ਗਿਆ ਮੈਨੂੰ ਤਾਂ ਉਹ ਵੀ ਸਾਰੀਆਂ ਇਹ ਗੱਲਾਂ ਝਲਕਦੀਆਂ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨਾਂ ਨੇ ਸਾਹਦੇ ਤਾਂ ਮੱਥੇ ਤੇ ਲਿਖਤਾ 바ਗੀ ਬੇਸ਼ੱਕ ਸਾਡਾ ਕਰਤਾਰ ਦੇਸ਼ ਪ੍ਰਤੀ ਰਿਹਾ ਉਹ ਵੀ ਮੈਂ ਸਾਉਕਾ ਫੌਜੀ ਰਿਹਾ ਹੋਵਾਂ ਉਹ ਗੱਲਾਂ ਦਾ ਨਜ਼ਰ ਅੰਦਾਜ਼ੀ ਕਰਤੀਆਂ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਸ਼ਾ ਹੈ ਜੰਮ ਜੰਮ ਕੇ ਕਰੋ ਸਾਨੂੰ ਕੋਈ ਤੁਹਾਡੇ ਪੱਤਰਕਾਰ ਤੋਂ ਪ੍ਰੋਬਲਮ ਨਹੀਂ ਹੈ ਪਰੰਤੂ ਜਦੋਂ ਤੁਸੀਂ ਪੇੜ ਚਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਦਾ ਮਹਿਸੂਸ ਹੁੰਦਾ ਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਕਿ ਉਹ ਰੋਟੇ ਇਕੱਲੇ ਮੇਰੇ ਸਿੱਧੂ ਪਰਿਵਾਰਤੀ ਬਣਾ ਰਹੇ ਨੇ ਮੂਸੇਲ ਦਾ ਫੈਕਟਰ ਖਤਮ ਹੋ ਗਿਆ ਜੀ ਮੂਸੇਲ ਦਾ ਫੈਕਟਰ ਫਲਾਣਾ ਹੋ ਗਿਆ ਆ ਬਿਨਾ ਫੈਕਟਰ ਤੋਂ ਲੋਕ ਖੜੇ ਨੇ ਸਵੇਰ ਦਾ ਠੀਕ ਹੈ ਹਜ਼ਾਰਾਂ ਕੇ ਇੱਕ ਸ਼ਾਮ ਤੱਕ ਘਰੇ ਆਉਗਾ ਉਹ ਬਿਨ ਉਹ ਬਿਨਾ ਫੈਕਟਰ ਤੋਂ ਹੀ ਆਈ ਜਾਂਦਾ ਕਿ ਬੜੇ ਲੋਕਾਂ ਦੇ ਚੰਨਾ ਬੜੇ ਬੜੇ ਵੱਡੇ ਵੱਟੇ ਲੀਡਰ ਹੋਏ ਨੇ ਦੋ ਦੋ ਤਿੰਨ ਤਨਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ ਦੱਸੋ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਰਹਿ ਕੇ ਇਸ ਕੰਮ ਵਿੱਚ ਸਾਰਿਆਂ ਨੂੰ ਨਹੀਂ ਕਹਿੰਦਾ ਮਾਫ਼ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਆਪ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀਏ ਨਹੀਂ ਦੇਖੋ ਅਸੀਂ ਤਾਂ ਹਾਸ਼ੀਰ ਉੱਤੇ ਪਹਿਲੀ ਪਹੁੰਚੇ ਹੋਏ ਹਾਂ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ ਠੀਕ ਹੈ ਇੱਕ ਨੂੰ ਤੁਸੀਂ ਮਾਰ ਦਿੱਤਾ ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਨੂੰ ਜਵਾਕ ਨੂੰ ਪਾਲਾਂਗੇ ਕਿਵੇਂ ਤਾਂ ਇਹ ਪੂਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਇਹ ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ ਹਾਂ ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ ਵੀ ਇੱਕ ਥੱਪੜ ਵੱਜਿਆ ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਦੀ ਮਹਾਲੀ ਕਿਸੇ ਨੇ ਕਿਉਂ ਉਹਦਾ ਜਿਪਰਾਇ ਇਹਨੇ ਬੇਰਹਿਮੀ ਦੇ ਨਾਲ ਕੋਸ ਬੱਚੀ ਦਾ ਕਤਲ ਕਰਤਾ ਯਾਰ ਉਹੀਂ ਕਤਲ ਦੀ ਤਾਂ ਕੋਈ ਸਜੇ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਾਰੀ ਹੀ ਨਹੀਂ ਹੈਗਾ ਕਤਲ ਕਰਨ ਦਾ ਤਾਂ ਕੋਈ ਹੋਣੀ ਨਾ ਕਰੇ ਕੋਈ ਤਲਵਾਰ ਨਾਲ ਵੱਢ ਕੇ ਕਰੇ ਲਾਜੜਾੜ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ ਜ ਕਦੇ ਤੁਸੀਂ 3-4 ਸਾਲ ਤਾਂ ਮੈਂ ਲਗਾਤਾਰ ਕੁੱਤ ਦੇ ਮਰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਹੀ ਇਨਵੋਲਮੈਂਟ ਇਸ ਗੱਲ ਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ ਵਿੱਚ ਕਦੇ ਸਜਿਆ ਹੋਈ ਦੇਖੀ ਹੈ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲਓ ਤਾਂ ਇਹਦਾ ਮਤਲਬ ਕਤਲ ਦੀ ਫਰੋਤੀਆਂ ਦੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਉਗਨਾ ਹੀ ਨਹੀਂ ਹੈ ਜਿਸੇ ਕਰਕੇ ਲੋਕ ਪੈਸਾ ਕਮਾ ਰਹੇ ਖੁਦ ਕੋ ਸਾਡੇ ਅਕੀਰ ਪਰਿਵਾਰ ਵੱਲੋਂ ਕੀ ਅੱਜ ਅਪੀਲ ਕਰਨ ਜਾਣੇ ਹੋਗੇ ਸਿੱਧੂ ਦੇ ਪ੍ਰਸ਼ਾਸਨ ਕਾਨੂੰਨ ਇਹ ਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ ਅਸੀਂ ਛੋਟੇ ਲੈਵਲ ਤੋਂ ਸਹੀ ਆਪਣੇ ਪਰਿਵਾਰ ਲੈਵਲ ਤੋਂ ਸਹੀ ਅਸੀਂ ਵਾਤਾਵਰਨ ਨੂੰ ਪਾਣੀ ਨੂੰ ਤੇ ਜਿਹੜਾ ਹੈ ਕੈਂਸਰ ਦੀ ਅਵੇਅਰਨੈਸ ਨੂੰ ਪਲਾਉਣ ਦੀ ਕੋਸ਼ਿਸ਼ ਕਰੀਏ ਕੈਂਸਰ ਕੋਈ ਬਿਮਾਰੀ ਨਹੀਂ ਹੈ ਇਹਦਾ ਕੇਵਲ ਤੇ ਕੇਵਲ ਪਰਹੇਜ ਹੈ ਖਾਣ ਪੀਣ ਦਾ ਪਰਹੇਜ ਹੈ ਇੱਕ ਜ਼ਿੰਦਗੀ ਨੂੰ ਡਿਸਪਲਨ ਦੇ ਵਿੱਚ ਰਹਿ ਕੇ ਜਿਉਣ ਦੀ ਕਲਾ ਆਪ ਵੀ ਸਿੱਖਿਏ ਤੇ ਆਪਣੇ ਛੋਟੇ ਵੱਡਿਆਂ ਨੂੰ ਹੋਰ ਵੀ ਕਿਸਮ ਇਹ ਵੀ ਕੇਕ ਨਹੀਂ ਕੱਟਣੇ ਜਾਂ ਵੱਧ ਨਹੀਂ ਲਿਆਉਣੇ ਤਾਂ ਉਹਦੇ ਬਾਰੇ ਦੱਸਿਓ ਜਰਾ ਕੀ ਕਰ ਬੇਟਾ ਕੇਕ ਦੀ ਇਹ ਗੱਲ ਸੀ ਵੀ ਕੇਕ ਤੇ ਹੀ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ 500 700 ਕੇਕ ਆ ਜਾਂਦਾ ਹੈ ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਮੁੰਜੇ ਕੇ ਕੇ ਵੀ ਚੀਜ਼ੇ ਮਿੱਠਾ ਵੀ ਖਾਣਾ ਕੋਈ ਸ਼ਦ ਤੱਕ ਜਣੀ ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਵੀ ਸਾਨੂੰ ਅਚਾਰ ਬਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ ਮੁੰਜੇ ਮੈਂ ਸਾਰਾ ਦਿਨ 1000 ਜਾਂ 50 ਜਵਾਕਾਂ ਨੂੰ ਕੇ ਕੀ ਖਵਾਈਏ ਨਾ ਸ਼ਾਮ ਤੱਕ ਫਿਰ ਉਹ ਬਿਮਾਰ ਹੀ ਹੋਣਗੇ ਨੰਬਰ 2 ਤੋਂ ਇੱਕ ਪੈਸੇ ਦੀ ਵੇਸਟੇਜ ਹੈ ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਈਆ ਹੀ ਖਰਚਣਾ ਹੈ ਕਿਉਂ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰਤੀਏ ਜੇ ਤੁਸੀਂ ਚੂਰੀ ਸਮਝਦੇ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਮਾਸੇਪਾ ਦਾ ਲਿਖਾਂਗੇ ਤਾਂ ਆਪਾਂ ਉਹੀ ਉਹਦੇ ਵਿੱਚ ਯੋਗਦਾਨ ਪਾ ਲਈਏ ਜਿਹੜਾ ਪੈਸਾ ਉਹ ਵੇਸਟ ਨਾ ਜਾਵੇ ਮੇਰਾ ਕੇਕ ਰੋਕਣ ਦਾ ਮਤਲਬ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ 'ਚ ਹੋ ਜਾਂਦੇ ਆ ਤਾਂ ਫਿਰ ਇੰਨਿਆਂ ਨੂੰ ਕੱਟਣਾ ਇੰਨਿਆਂ ਨੂੰ ਖਵਾਉਣੀ ਪੈਣਗੇ ਕਿਸੇ ਨਾ ਕਿਸੇ ਤਰੀਕੇ ਕਰਕੇ ਤਾਂ ਕਰਕੇ ਉਹ ਇੱਕ ਵੇਸਟੇਜ ਹੈ ਲਗੀ ਅੱਗੇ ਜੀ ਸਟੈਚੂ